ਦੇ ਸਮੇਂ ਦੇ ਵਿੱਚ ਜੋ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਪਰ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਸੀ, ਉਸ ਤੋਂ ਬਾਅਦ ਲਗਾਤਾਰ ਕਿਸਾਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਵੀ ਕੀਤਾ ਜਾ ਰਿਹਾ ਤੇ ਕਿਸਾਨਾਂ ਵੱਲੋਂ ਅਗਲੇ ਐਕਸ਼ਨ ਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ, ਜਿਸ ਦੇ ਚੱਲਦਿਆਂ ਅੱਜ ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਅ, ਕੌਮੀ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਦੇ ਪਿੰਡ ਦੇ ਵਿੱਚ ਜਥੇਬੰਦੀ ਦੀ ਇੱਕ ਵੱਡੀ ਅ, ਮੀਟਿੰਗ ਰੱਖੀ ਗਈ ਆ, ਜਿਸ ਨੂੰ ਲੈ ਕੇ ਤੁਹਾਨੂੰ ਇੱਕ ਵਾਰ ਤੱਕ ਤਿਆਰੀਆਂ ਦਿਖਾਉਣੇ ਆ। ਇਸ ਟਾਈਮ ਅਸੀਂ ਖੜੇ ਆ ਗੋਲੇ ਵਾਲੇ ਦੇ, ਜਿੱਥੇ ਕਿ ਇਹ ਜਿਹੜਾ ਇਹ ਅ, ਡੱਲੇਵਾਲੇ ਪਿੰਡ ਨੂੰ ਜਿਹੜਾ ਰਸਤਾ ਜਾਂਦਾ, ਕਿਸਾਨਾਂ ਦੀਆਂ ਆਹ ਗੱਡੀਆਂ ਜਿਹੜੀਆਂ ਅੱਜ ਉੱਧਰ ਨੂੰ ਜਾ ਰਹੀਆਂ ਨੇ ਤੇ ਇੱਥੇ ਜਿਹੜਾ ਹੈਗਾ ਭਾਰੀ ਪੁਲਿਸ ਬਲ ਅ, ਤੈਨਾਤ ਕੀਤਾ ਜਾ ਰਿਹਾ ਹੈ ਤੇ ਗੱਡੀਆਂ ਦੀ ਜਿਹੜੀ ਹੈਗੀ ਆ ਅ, ਕਈ ਥਾਵਾਂ ਤੇ ਚੈਕਿੰਗ ਵੀ ਕੀਤੀ ਜਾ ਰਹੀ ਹੈਗੀ ਆ ਕੋਈ, ਤਾਂ ਜੋ ਜੀ ਇਹੀ ਅ, ਅਣਸੁਖਾਵੀ ਘਟਨਾ ਕੋਈ ਨਾ ਵਾਪਰੇ। ਕਈ ਵਾਰ ਕੋਈ ਸ਼ਰਾਰਤੀ ਅਨਸਰ ਅ, ਚਲੇ ਜਾਂਦੇ ਨੇ, ਇਸ ਨੂੰ ਲੈ ਕੇ ਜਿਹੜਾ ਪੁਖਤਾ ਪ੍ਰਬੰਧ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਅ, ਅੱਜ ਅ, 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 ਪਿੰਡ ਡੱਲੇਵਾਲ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਇੱਕ ਵੱਡਾ ਇਕੱਠ ਰੱਖਿਆ ਗਿਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਪ੍ਰਸ਼ਾਸਨ ਦੀ ਕਾਰਵਾਈ ਸਾਹਮਣੇ ਆਈ ਸੀ, ਧਰਨੇ ਨੂੰ ਅ, ਖੰਡੇਰਿਆ ਗਿਆ ਸੀ ਤੇ ਜਿਸ ਦਾ ਕਿ ਵਿਰੋਧ ਲਗਾਤਾਰ ਕੀਤਾ ਜਾ ਰਿਹਾ ਕਿ ਕਿਸਾਨਾਂ ਨੂੰ ਅ, ਗ੍ਰਿਫਤਾਰ ਵੀ ਕੀਤਾ ਗਿਆ ਸੀ। ਕੱਲ੍ਹ ਦੱਸਿਆ ਜਾ ਰਿਹਾ ਕਿ ਸਾਢੇ ਚਾਰ ਸੌ ਦੇ ਕਰੀਬ ਕਿਸਾਨਾਂ ਨੂੰ ਕੱਲ੍ਹ ਜਿਹੜਾ ਛੱਡਿਆ ਵੀ ਗਿਆ ਸੀਗਾ, ਪਰ ਉਸ ਦੇ ਚੱਲਦਿਆਂ ਜਿਹੜੀ ਸਰਕਾਰਾਂ ਦੇ ਪ੍ਰਤੀ ਨਾਰਾਜ਼ਗੀ ਨੇ, ਕਿਉਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨ ਡਟੇ ਹੋਏ ਸਨ ਤੇ ਜਿਹੜਾ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਅਤੇ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਦਾ ਜਿਹੜਾ ਮਰਨ ਵਰਤ ਕਰੀਬ ਇੱਕ ਸੌ ਵੀਹ ਦਿਨਾਂ ਦੇ ਵਿੱਚ ਪਹੁੰਚ ਚੁੱਕਿਆ ਸੀਗਾ। ਅ, ਚੰਡੀਗੜ੍ਹ ਦੇ ਵਿੱਚ ਜੋ ਮੀਟਿੰਗ ਸੀ, ਉਸ ਤੋਂ ਬਾਅਦ ਜਦੋਂ ਚੰਡੀ ਅ, ਜਿਹੜਾ ਬਾਰਡਰਾਂ ਨੂੰ ਵਾਪਸ ਜਾ ਰਹੇ ਸਨ ਤਾਂ ਉਸ ਸਮੇਂ ਜਿਹੜਾ ਹੈਗਾ ਅ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਸੀ ਤੇ ਤੁਸੀਂ ਦੇਖ ਸਕਦੇ ਹੋ ਜੋ ਗੱਡੀਆਂ ਉਧਰ ਨੂੰ ਜਾ ਰਹੀਆਂ, ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ, ਗੱਡੀਆਂ ਦੇ ਵਿੱਚ ਕੋਈ ਅਜਿਹਾ ਸਮੱਗਰੀ ਜਾਂ ਕੋਈ ਚੀਜ਼ ਨਾ ਹੋਵੇ, ਜਿਸ ਨੂੰ ਲੈ ਕੇ ਅ, ਫਰੀਦਕੋਟ ਪ੍ਰਸ਼ਾਸਨ ਵੱਲੋਂ ਅ, ਜਿਹੜਾ ਹੈਗਾ ਮੌਕੇ ਤੇ ਜਾਂਚ ਕੀਤੀ ਜਾ ਰਹੀ ਹੈਗੀ ਹੈ। ਕਾਫੀ ਅਧਿਕਾਰੀ ਮੌਕੇ ਤੇ ਮੌਜੂਦ ਨੇ, ਆਪਾਂ ਗੱਲਬਾਤ ਵੀ ਕਰਾਂਗੇ ਵੀ ਕੀ ਕਹਿਣਾ ਹੈਗਾ, ਕਿਉਂਕਿ ਅ, ਅ, ਜਿੱਥੇ ਕਿ ਅ, ਖ- ਖ- ਘਟਨਾ ਤੋਂ ਬਾਅਦ ਕ- ਪੰਜਾਬ ਸਰਕਾਰ ਦੇ ਖਿਲਾਫ ਅ, ਸ- ਕਿਸਾਨਾਂ ਦੀ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਹੈ ਕਿ ਅ, ਜੋ ਲਗਾਤਾਰ ਜੋ ਪ- ਉੱਥੇ ਕਾਰਵਾਈ ਕੀਤੀ ਗਈ ਹੈ ਪ- ਕੇਂਦਰ ਦੀ ਸਰਕਾਰ ਦੇ ਕਹਿਣ ਤੇ ਅ, ਭਾਰਤ ਜਿਹੜੇ ਪੰਜਾਬ ਦੀ ਅ, ਸਰਕਾਰ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਆ ਤੇ ਜੋ ਕਿ ਨਿੰਦਣਯੋਗ ਹੈ, ਲਗਾਤਾਰ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ, ਉਹਨਾਂ ਨੂੰ ਜਿਹੜਾ ਹੈਗਾ ਮੈਡੀਕਲ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਬਾਰੇ ਹਾਲੇ ਤੱਕ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਸਾਂਝੀ ਦਿੱਤੀ ਜਾ ਰਹੀ, ਪਰ ਦੂਜੇ ਪਾਸੇ ਇਸ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਕਿਹਾ ਗਿਆ ਕਿ ਪਰਿਵਾਰ ਨੂੰ ਮਿਲਣ ਦਿੱਤਾ ਜਾਵੇ, ਅ, ਪਰ ਉਸ ਦੇ ਚੱਲਦਿਆਂ ਹੀ ਜਿਹੜੀ ਅੱਜ ਜਿਹੜੀ ਹੈਗੀ ਆ ਇੱਥੇ ਇੱਕ ਮੀਟਿੰਗ ਜਿਹੜੀ ਰੱਖੀ ਗਈ ਆ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ਡੱਲੇਵਾਲੇ ਪਿੰਡ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਇੱਕ ਜਿਹੜਾ ਪੱਕਾ ਮੋਰਚਾ ਵੀ ਜਿਹੜਾ ਸ਼ੁਰੂ ਕੀਤਾ ਹੋਇਆ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖਿਆ ਕਿ ਅ, ਅੱਜ ਜਿਹੜੀ ਪਿੰਡ ਡੱਲੇਵਾਲ ਦੇ ਵਿੱਚ ਮੀਟਿੰਗ ਹੈਗੀ ਜਥੇਬੰਦੀ, ਉਸ ਨੂੰ ਲੈ ਕੇ ਪ੍ਰਸ਼ਾਸਨ ਵੀ ਅ, ਜਿਹੜਾ ਹੈਗਾ ਪੂਰਾ ਮੌਕੇ ਤੇ ਖੜਾ ਹੈਗਾ, ਕਿਉਂਕਿ ਕੋਈ ਅਣਸੁਖਾਵੀ ਘਟਨਾ ਕੋਈ ਨਾ ਵਾਪਰੇ। ਦੂਜੇ ਪਾਸੇ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਵਾਂਗੇ ਜਿੱਥੇ ਅੱਜ ਮੀਟਿੰਗ ਰੱਖੀ ਗਈ ਹੈ। ਅ, ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਕਿਸਾਨਾਂ ਦਾ, ਸਰਕਾਰਾਂ ਦੇ ਪ੍ਰਤੀ ਕੇਂਦਰ ਜਾਂ ਪੰਜਾਬ ਸਰਕਾਰ ਦੀ ਕੀ ਅਗਲਾ ਐਕਸ਼ਨ ਲੈਂਦੇ ਹੋ, ਮੀਟਿੰਗ ਦੇ ਬਾਅਦ ਹੀ ਕਲੀਅਰ ਹੋਵੇਗਾ। ਅ, ਤਦ ਤੱਕ ਜੁੜੇ ਰਹੋ ਸਾਡੇ khabarnama ਚੈਨਲ ਦਾ। ਕੈਮਰਾਮੈਨ ਧਰਮਿੰਦਰ ਨਾਲ ਜਗਤਾਰ ਸਿੰਘ।